ਠੀਕ ਹੈ ਮਹਾਰਾਜ।
ਠੀਕ ਹੈ ਫਿਰ ਮਾਰੇ।
ਮੇਮਣੀਆਂ ਨੇ?
ਆ ਬੱਕਰੇ ਨੇ।
ਅੱਛਾ, ਲੈ ਇੱਧਰ ਨੂੰ ਹੋਈਆਂ ਨੇ।
ਖੜੇ ਪਾਉਣੇ ਪੁੱਤ, ਪਾਉਣੇ।
ਕੋਈ ਨਾ ਭਾਈ, ਪਾ ਲੈ।
ਮੈਂ ਪਾ ਦੇਣਾ, ਮੈਂ ਪਾ ਦੇਣਾ ਪੁੱਤ। ਐ ਨਹੀਂ, ਐ ਨਹੀਂ ਪੈਂਦੀ, ਐ ਨਹੀਂ ਵਿਚਾਲੇ ਗੱਠ ਮਾਰਨੀ ਪਊ ਤਾਂ ਐ ਨਹੀਂ ਆ ਤਾਂ ਗਲ ਘੋਟ ਦੇਗਾ ਉਹਦਾ।
ਹਾਂ ਭਾਈ, ਠੀਕ ਹੈ। ਹਾਂ।
ਪੱਠਾਂ ਦਾ ਕੀ ਕੁਛ ਲੈਣਾ?
ਹੈਂ?
ਪੱਠਾਂ ਦਾ
ਦੋ ਸੌ ਰੁਪਏ ਨਗ ਲੈਣੇ ਆ ਜੀ, ਗਲਤ ਨਹੀਂ ਲੈਂਦੇ।
ਦਵਾ ਦਵਾ ਦੇ ਫਿਰ, ਦਵਾ ਦੇ ਪੱਠਾਂ।
ਹੈਂ? ਦਵਾ ਦਾਨੇ ਆ, ਦੋ ਮਿੰਟ। ਹੈਂ?
ਇਹਦੇ ਕੋਲ ਹੀ ਆ, ਜਦੋਂ ਦਿਖਾ ਦੇਣਾ।
ਕਿੱਥੇ?
ਇੱਕ ਆਹ ਉਹ ਖੜੀ ਹੈ, ਇੱਕ ਉਹ ਆ ਕਾਲੀ।
ਪਹਿਲੀ ਖੜ ਜਾ ਦੋ ਮਿੰਟ, ਨਾਲ ਚੱਲ ਰਿਹਾ ਜੀ।
ਆ ਚੱਲਦਾ।
ਹਾਂ, ਜੇ ਤਾਂ ਬਣ ਗਿਆ ਠੀਕ ਹੈ, ਨਹੀਂ ਤੈਨੂੰ ਦਵਾ ਦੂੰ।
ਬਸ ਠੀਕ ਆ।
ਹਾਂ।
ਕਿਹਦੀ ਆ ਗਈ ਬਾਈ ਓਏ?
ਉਹ ਡਾਕਟਰ ਦੀਆਂ ਨੇ, ਇੱਧਰ ਖੜਾ ਹੈ।
ਇੱਧਰ ਅੱਖੇ ਇੱਧਰ ਕਰਿਓ ਜੀ, ਇੱਕ ਦੀ ਨੇ ਬਾਈ। ਬਾਬਾ ਜੀ
ਆ ਜਾ ਉਰੇ ਆ ਜਾ।
ਆ ਧਨੌਲੇ ਮਿਲੇ ਜੀ ਆਪਾਂ ਬੱਕਰਾ ਮੇਲੇ ਚ ਆਏ ਦੀ ਆਪਣਾ
ਹਾਂ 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 ਫਸਟ।
ਚੌਥੇ ਦੇ, ਛੇਵੇਂ ਦੇ।
ਲੈ ਬਾਈ, ਇੱਕ ਤਾਂ ਉਹ ਪਹਿਲੀ, ਇੱਕ ਆਹ, ਇੱਕ ਆਹ, ਇੱਕ ਆਹ।
ਪੰਦਰਾਂ ਸੋਲਾਂ ਸਤਾਰਾਂ ਅਠਾਰਾਂ। ਕਿੰਨੇ ਨਗ ਵਿੱਚ ਰਹਿ ਗਏ?
ਆ ਥਣ ਚੈੱਕ ਕਰ ਵੀ ਇਹਦੇ, ਥਣ ਚੈੱਕ ਕਰੋ ਇਹਦੇ। ਕੱਲਾ ਕੱਲਾ ਹੀ ਹੈ? ਹੈਂ, ਸਹੀ ਹੈ। ਦੋ ਇਹਦੇ ਵੀ ਕਰੋ ਜੀ, ਪੈਸੇ ਲਾਉਣੇ ਨੇ ਅਗਲੇ ਨੇ ਭਾਈ।
ਗੱਲ ਠੀਕ ਹੈ ਜੀ।
ਇਹਦੇ ਵੀ ਕਰੋ ਜੀ।
ਹਾਂ, ਠੀਕ ਹੈ।
ਹਾਂ, ਕਿਹੜੇ ਦੀਆਂ ਨੇ ਬਾਈ ਇਹ?
ਤੈਂ ਹੋ ਗਿਆ ਜੀ। ਇੱਕ ਆ ਹੋ ਗਈ ਜੀ, ਇੱਕ ਆ ਹੋ ਗਈ ਜੀ, ਇੱਕ ਉਹ, ਇੱਕ ਆ।
ਚਾਰ ਜੀ, ਚਾਰ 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 ਲੈ ਆਏ ਪੈਸੇ? ਦਿੰਨੇ ਆ, ਦੋ ਮਿੰਟ ਖੜੋ, ਦਿੰਨੇ ਆ। ਹਾਂ ਜੀ, ਸਾਈ ਦਿਓ ਬਾਈ, ਸਾਈ ਕੱਢੋ।
ਠੀਕ ਹੈ, ਓਕੇ, ਇੱਕ ਆ ਹੋ ਗਈ।
ਹਾਂ ਜੀ ਬਾਈ, ਛੋਟੇ ਵੀਰ ਗੱਲ ਕਰੀ ਇੱਕੋ ਹੀ।
ਹਾਂਜੀ। ਅੱਛਾ ਜੀ।
ਲਓ ਜੀ, ਚਾਚਾ ਜੀ ਸਾਹਮਣੇ ਹੋ ਜਾਣੇ ਆ। ਗੱਲ ਕਰੀ ਵੀਰੇ ਇੱਕੇ।
ਹਾਂਜੀ।
ਕੀ ਮੰਗਦਾ ਚਾਰਾਂ ਦਾ ਇਕੱਠਾ ਹੀ?
ਇਹ ਨੌ ਨੌ ਹਜ਼ਾਰ ਰੁਪਏ ਦੀ, ਚਾਰ ਨੌ ਛੱਤੀ ਹਜ਼ਾਰ ਰੁਪਏ ਹੋ ਗਿਆ।
ਬਾ ਬਾਹਲਾ ਜੀ।
ਬਾਹਲਾ ਨਹੀਂ ਹੈਗਾ ਜੀ, ਕੰਪਨੀ ਦੀਆਂ ਦੇਖੋ, ਵੈਰਾਈਟੀ ਦੀਆਂ ਬੱਕਰੀਆਂ ਨੇ ਸਾਰੀ ਪੱਠਾਂ ਜੀ ਇਹ।
ਚਲੋ ਇਹ ਕੰਪਨੀ ਦੀਆਂ ਹੋਣੀਆਂ ਭਾਈ, ਫਿਰ ਹੁਣ ਅਸੀਂ ਬੇ ਕੰਪਨੀ ਵਾਲੀਆਂ ਲੈ ਲਾਂਗੇ, ਆਹੀ ਕਰ ਸਕਦੇ ਹਾਂ।
ਕੰਪਨੀ ਦੀਆਂ ਪੱਠਾਂ ਹੀ ਲੈਂਦੇ ਨੇ।
ਕੋਈ ਗੁੱਸਾ ਨਹੀਂ ਛੋਟੇ ਵੀਰ।
ਨਹੀਂ ਨਹੀਂ, ਕੋਈ ਗੁੱਸਾ ਨਹੀਂ ਜੀ, ਕੋਈ ਨਹੀਂ।
ਮਹਾਰਾਜ ਤੁਹਾਨੂੰ ਸਲਾਮ ਹੈ ਸਾਡੀ।
ਨਾ ਨਾ, ਕੋ- ਕੋਈ ਜਵਾਬ ਨਹੀਂ, ਕੋਈ ਗੁੱਸਾ ਨਹੀਂ ਜੀ।
ਅਸੀਂ ਨਹੀਂ ਲੈ ਸਕਦੇ ਕੰਪਨੀ ਵਾਲੀ ਵਧੀਆ, ਕਿਉਂ ਅਸੀਂ ਥੋੜੀ ਜਿਹੀ ਕੰਪਨੀ ਘਟੀਆ ਹੀ ਲੈ ਸਕਦੇ ਹਾਂ।
ਹੂੰ। ਓਕੇ ਜੀ।
ਕਿਉਂ ਜੀ? ਆਓ ਜੀ ਫਿਰ ਕਹਾਂ ਚੱਲੀਏ। ਇਹ ਕੇਸ ਨਹੀਂ ਨਾ ਨਿਬੜਨਾ।
ਤੁਸੀਂ ਲਾਓ ਜੋ ਕੁਛ ਲਾਉਣਾ ਤੁਸੀਂ ਲਾਓ ਕੁਛ।
ਨਾ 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 ਮਹਾਰਾਜ,
ਹਾਂ, ਤੁਸੀਂ ਲਾਓ ਜੋ ਕੁਛ ਉਰਲੇ ਤੋਂ ਹੀ।
ਮੈਂ ਇਹ ਕੰਪਨੀ ਤੇ ਪੈਸੇ ਲਾ ਨਹੀਂ ਸਕਦਾ, ਮੈਂ ਫੈਕਟਰੀ ਵਾਲੀਆਂ ਹੀ ਲੈ ਲੂੰ।
ਉਹ ਤੁਹਾਡੀ ਖੁਸ਼ੀ ਹੈ ਜੀ,
ਬਣਾਉ ਜਾਂ ਮਾਲ ਲੈ ਕੇ ਉਹਦਾ ਟਾਈਮ ਪਾਸ ਕਰ ਲਾਂਗੇ। ਕਿਉਂ ਜੀ?
ਉਹ ਤੁਹਾਡੀ ਖੁਸ਼ੀ ਹੈ ਜੀ।
ਕਿਉਂ ਜੀ? ਚੱਲੀਏ ਬਾਈ ਫਿਰ। ਮੈਂ ਰੇਟ ਤਾਂ ਤਾਂ ਲਾਵਾਂ ਜੇ ਜਾਇਜ਼ ਮੰਗੇ।
ਅੱਠ ਅੱਠ ਹਜ਼ਾਰ ਦੇ ਲਾਇਆ, ਹੋਰ ਦੱਸ ਕੀ ਕਹਿਣਾ? ਬੋਲ ਲਿਆ, ਬੋਲ ਕੀ ਕਹਿਣਾ, ਲਿਆ।
ਹੁਣ ਆ ਲਿੱਪੇ ਹੋਏ ਤੇ ਥੱਲੇ ਮੈਂ ਸਹੀ ਮੁੱਲ ਲਾ ਕੇ ਜਾਊਂ ਤੈਨੂੰ, ਢਾਈ ਮਿੰਟ ਦੀ ਸੱਟ ਇੱਕ ਚ ਨਿਬੇੜੂ।
ਹੂੰ ਨਿਬੇੜ ਦੇ, ਨਿਬੇੜ।
ਕਿਉਂ ਜੀ? ਆਪਦੀ ਮਰਜ਼ੀ ਤੋਂ ਲਾ ਦਿਆਂ, ਤੁਹਾਡੇ ਨਾਲ ਰਾਇ ਕਰਾਂ।
ਲਾ ਦੇ
ਇਹ ਸਾਰੇ ਲਾਵੇਂਗਾ, ਮੈਂ ਕਲਾਏਂਗਾ ਫੇਰ ਦੂਏ ਸੌਦੇ ਚ। ਕੋਈ ਨਹੀਂ ਕੋਈ ਨਹੀਂ ਕੋਈ ਨੀ। ਉਹ ਕਿਉਂਕਿ ਸਾਡਾ YouTube ਪਰ ਉਹ ਬੰਦਾ ਲੈ ਬਹੁਤੀਆਂ ਗੱਲਾਂ ਨਹੀਂ ਮੈਂ ਕਰਦਾ, ਚਾਹੇ ਇਹ ਕੰਪਨੀ ਦੀਆਂ ਨੇ ਚਾਹੇ ਫੈਕਟਰੀ ਦੀਆਂ ਨੇ।
ਹਾਂਜੀ, ਉਹ ਅੱਛਾ ਜੀ।
ਉਹਦਾ ਹੱਥ ਕਰ, ਇਹਨਾਂ ਚ ਆ ਗਈ ਮਾੜੀ ਵੀ, ਇਹਨਾਂ ਚ ਆ ਗਈ ਤਕੜੀ ਵੀ, ਇਹਨਾਂ ਚ ਚੰਗੀ ਵੀ ਹੈ।
ਹਾਂਜੀ ਹਾਂਜੀ ਹਾਂਜੀ।
ਪੂਰੀਆਂ ਛੇ ਛੇ ਹਜ਼ਾਰ ਨੂੰ ਮੇਮਨੀਆਂ ਵੇਚਤੀਆਂ ਤੇਰੀਆਂ।
ਨਹੀਂ ਨਹੀਂ ਪੁੱਗਦਾ।
ਪੁੱਗਦਾ ਨਹੀਂ ਪੁੱਗਦਾ? ਚੱਲੀਏ ਬਸ।
ਰੋਕਦੀ ਇਹਦੇ ਤੇ
ਨਾ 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 ਨਾ, ਮੇਰਾ ਰੋਜ਼ ਦਾ ਕੰਮ ਹੈ ਇਹ। ਬੰਦਾ ਮੇਰੇ ਲਵੇ ਆਸ ਕਰਕੇ ਆਉਂਦਾ ਵਪਾਰੀ, ਮੈਂ ਹਾਂ ਗਲਤ ਗੱਲਾਂ ਨਹੀਂ ਕਰਦੇ। ਹਾਂ ਹਾਂ, ਲਿਆ ਪੈਸੇ ਦੇ ਮੈਨੂੰ।
ਆਓ ਇਹ ਦੋਨੇ
ਆ ਤਾਂ ਪੈਸੇ ਸਾਡੇ ਨੇ ਅੱਡ।
ਆ ਵਾ ਬੂਟਾ,
ਲੈ ਲਓ ਲੈ ਲਓ ਕੋਈ ਆਹ ਤਾਂ ਖੜੀ ਆ ਜਦੋਂ।
ਓ ਬੂਟਾ।
ਉਹਦਾ ਭਲਾ ਮੈਂ ਆਪੇ ਗਿਣ ਲੂੰ। ਓਏ ਆ ਬੂਟਾ ਲੈ ਜੀ,
ਲੈ ਵੀ ਫੜੋ ਇੱਥੇ ਕਰ।
ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਸਾਢੇ ਨੌ। ਠੀਕ ਹੈ ਮਹਾਰਾਜ, ਦੋ ਵੇਚਤੀਆਂ ਤੇਰੀਆਂ।
ਠੀਕ ਹੈ,
ਦੋ ਵਜੇ ਇੱਕ ਹੋਰ ਹੈ, ਦੂਆ ਵੀ ਲੈ ਜਾਓ।
ਖੜ ਜਾ ਦੋ ਮਿੰਟ। ਆ ਫੜ ਸੌ ਦਾ ਨੋਟ,
ਠੀਕ ਹੈ,
ਦੇ ਬਸ ਦੇ ਬਸ ਉਹਨੂੰ
ਮੈਨੂੰ ਪੰਜ ਸੌ ਰੁਪਇਆ ਦੇ ਦੇ। ਜਿਉਂਦਾ ਰਹੇ ਬਸ।
ਠੀਕ ਹੈ।
ਲਿਖਾਈ ਕਰਨਾ ਆਪਣੀ। ਨਹੀਂ ਨਹੀਂ, ਅਸੀਂ ਨਹੀਂ ਲੈਂਦੇ ਵੀ ਅਸੀਂ ਲੈਂਦੇ। ਜਿਹੜਾ ਲਾਤਾ ਤੇ ਲਾਤਾ ਤਾਂ ਥੋੜੀ ਹੈ।
ਬਸ ਉੱਥੇ ਮੈਨੂੰ ਜਿਹੜਾ ਮੈਂ ਲਾਤਾ ਲਾਤਾ।
ਲੈ ਜਾ ਲੈ ਜਾ।
ਸੱਤ ਹਜ਼ਾਰ ਫੜ, ਸੌ ਥੋੜੀ ਲਿਖਿਆ ਜੀ, ਦੋ ਸੌ ਮੇਰਾ ਦੇ ਦੋ।
ਚੱਲ ਉਹਦਾ ਵੀ ਨਿਬੇੜੂ ਦੂਈ ਦਾ ਨਿਬੇੜ।
ਉਹਦਾ ਬਾਅਦ ਚ ਪਹਿਲਾਂ ਪੈਸੇ ਲਓ। ਲਓ ਜੀ, ਉਹਦਾ ਬਾਅਦ ਚ। ਯਾਰ ਉਹ ਨਵੇਂ ਬੰਦੇ ਨਾ, ਉਹਨਾਂ ਨੂੰ ਆਪਾਂ ਚਾੜਨਾ।
ਯਾਰ ਆਪਾਂ ਅਸੀਂ ਕਿਹੜਾ ਮਾਰਦੇ ਯਾਰ,
ਨਾ
ਅੱਗੇ ਤਾਂ ਦੇਖ ਮਾਲਕ ਦੀ ਮਰਜ਼ੀ ਹੈ, ਕੀ ਵੀ ਹੋ ਸਕਦਾ।
ਉਹ ਤਾਂ ਆਪਾਂ ਕਿਹੜਾ ਮਾਰਨ ਗੱਲ ਕਰਦੇ
ਆਪਾਂ ਤਾਂ ਇਹਨਾਂ ਨੇ ਬਣਨਾ ਹੈ। ਲੈ ਪੈਸੇ ਦਿਓ ਜੀ,
ਦੇ ਦੇ ਦੇ।
ਆਪਾਂ ਇਹ ਕੰਮ ਨਹੀਂ ਕਰਨਾ। ਸਾਰੇ ਟਾਈਪ ਦੇ ਬੰਦੇ, ਮਹਿੰਗੇ ਵਾਲੇ ਨੂੰ ਮਹਿੰਗਾ, ਸਸਤੇ ਨੂੰ ਸਸਤਾ। ਐ ਤਾਂ ਕੱਲ ਪੰਜ ਲੱਖ ਲਵਾਤਾ ਮੈਂ ਬੱਕਰੀਆਂ ਦਾ, ਅਗਲਾ ਕਹਿੰਦਾ ਮੈਂ ਦਿੰਦਾ ਹੀ ਨਹੀਂ। ਲਵਾਣੇ ਵਾਲਾ ਕਾਲਾ ਜਰਗ ਮੇਲੇ ਤੇ ਕਹਿੰਦਾ ਮੈਂ ਦਿੰਦਾ ਹੀ ਨਹੀਂ, ਮੈਂ ਨਾ ਦੇ। ਮੈਂ ਕੰਜਰ ਦੇ ਪੰਜ ਲੱਖ ਦੇ ਪੰਜ ਵਿਸਵੇ ਹੋਣਗੇ, ਧਰਤੀ ਮਾਤਾ ਪਈ ਰਹੂਗੀ ਖਰੀਦੀ, ਬੱਕਰੀ ਸਾਹ ਭਰੀ ਖੱਲ ਹੈ, ਪਤਾ ਨਹੀਂ ਕੀ ਹੋ ਜੇ।
ਅਗਲਾ ਵੀ ਕੋਈ ਚੀਜ਼ ਪਿੱਛੇ ਡਾਊ ਰਾਜੂ।
ਬਸ ਉਹਦਾ ਇਹੋ ਜੀ ਹੈ। ਕਹਿੰਦਾ ਮੈਂ ਦੇਣੀ ਨਹੀਂ ਬਾਈ।
ਤਾਂ ਉਹਨਾਂ ਸਾਢੇ ਸੱਤ ਦੇ ਰੱਖ ਲੈ ਕੇ ਮਹਾਰਾਸ਼ਟਰ ਵਾਲੇ, ਉਹ ਵੀ ਤਾਂ ਕੋਈ ਚੀਜ਼ ਲੈ ਕੇ ਗਏ ਨੇ।
ਚਲੋ ਠੀਕ ਹੈ।
ਕੀ ਚੀਜ਼ ਵੇਗਾ।
ਮੈਂ ਤਾਂ ਉਹਨੂੰ ਗਾਲਾਂ ਕੱਢੀਆਂ, ਮੇਰਾ ਮਿੱਤਰ ਸੀ ਉਹ ਸਲੀਮ ਕੋਕਲੀ। ਮੈਂ ਤਾਂ ਗਲਤ ਕਰਿਆ ਕੰਮ ਇਹ। ਕਹਿੰਦਾ ਰਾਜੂ ਬਾਈ ਮੈंने ਲੈ ਲਈ, ਲੈ ਲਈ ਜੋ। ਮੈਂ ਕਿਹਾ ਚੰਗਾ ਭਾਈ।
ਉਹ ਦਿਲ ਦਰਿਆ ਬੰਦਾ ਉਹ।
ਲੈ ਮੈਂ ਬਥੇਰਾ ਮਾਲ ਭੇਜਦਾ ਉਹਦੇ ਲਈ। ਚਾਰ, ਪੰਜ, ਛੇ, ਸਾਢੇ ਛੇ।
ਆ ਪੰਜ ਸੌ।
ਇਹਦਾ ਨਹੀਂ ਮੈਂ ਦਿੰਦਾ ਸਾਈ ਵਾਲਾ, ਅੱਡ ਦੇ ਦੇ, ਸੌਦੇ ਕਰਾਂਗੇ। ਹੋਰ ਦੇ ਬਈ।
ਇਹ ਤੁਹਾਡਾ ਕੋਲ ਹੀ ਰਹੂਗਾ।
ਇਹ ਤਾਂ ਤੁਹਾਡਾ ਹੀ ਹੈ, ਮੇਰੇ ਲਵੇ ਹੱਥ 'ਚ ਸਾਈ ਵਾਲਾ।
ਇੱਧਰ ਨੂੰ ਕਰ ਬਾਬੇ, ਚੱਕ ਉਹਨੂੰ ਹੁਣ।
ਕੋਈ ਨਹੀਂ, ਕਰ ਲਾਂਗੇ, ਖੜੀ ਰਹਿਣ ਦੇ।
ਉਹ ਓਏ ਉਹ ਨਹੀਂ ਗੁਰੂ, ਤੂੰ ਹੀ ਕਹਿਣਾ ਤੂੰ ਹੀ।
ਹਾਂ,
ਦੂਈ। ਉਹਦਾ ਰਹਿਣ ਦੇ ਰਾਜੂ, ਰਾਜੂ ਉਹ ਰਹਿਣ ਦੇ, ਪੱਠ ਹੋਰ ਲਵਾਂਗੇ।
ਉਹਦਾ ਨਵੇਂ ਸਿਰੋਂ ਸੌਦਾ ਹੋਊਗਾ।
ਕਿ ਬੰਦਾ ਪੱਕਾ ਇਹ ਨਾਲ ਬੱਕਰੀਆਂ ਵਾਲਾ।
ਕੋਈ ਚੱਕਰ ਨਹੀਂ।
ਹੋਰ ਨਹੀਂ ਪਾਉਂਦਾ।
ਉਹ ਤਾਂ ਯਾਰ ਤੇਰੀ ਖੁਸ਼ੀ ਆ।
ਨਹੀਂ, ਠੀਕ ਹੈ ਜੀ, ਠੀਕ ਹੈ, ਕੋਈ ਗੱਲ ਨਹੀਂ।
ਯਾਰ ਨਾਲੇ ਪਰਚੀ ਕਰਾ ਦੇ, ਨਾਲੇ ਦਾ ਉੱਥੋਂ ਤਲਾ ਕੇ ਦੇ ਮੇਰਾ।
ਲੈ ਮੈਂ ਦੇ ਉਹਨਾਂ ਟੁੱਟੇ, ਉਹ ਲੈ ਮੈਂ ਦੇ ਮੈਂ ਟੁੱਟੇ।
ਨਾ ਦੇਖ, ਮੈਂ ਪਰਚੀ ਆਪਾਂ ਜਦੋਂ ਆਉਣਗੇ ਬਾਈ ਉਹਦੀ ਕਰਵਾ ਦਾਂਗੇ ਰਾਜੂ।
ਠੀਕ ਹੈ।
ਕੋਈ ਨੀ, ਫੜਨਗੇ ਫੜਨਗੇ, ਸਾਡੀ ਹੋ ਗਈ ਹੁਣ ਉਹ।
ਜੇ ਫੜਨ ਆਉਣਗੇ ਤੇ ਕਰਵਾ ਦਾਂਗੇ। ਪੂਰੀ ਠੀਕ। ਯਾਰ ਹੋ ਗਈ ਯਾਰ, ਹੁਣ ਅਸੀਂ ਖਾ ਜਾਂਗੇ ਇਹਨੂੰ।
ਕੋਈ ਨਹੀਂ, ਕੋਈ
ਉਹ ਤਾਂ ਤੇਰੀ ਹੋ ਗਈ।
<laughs>
ਦੁੱਧ ਥੋੜੀ ਪਾਉਣ ਵਾਲਾ
ਨਹੀਂ, ਇਹ ਜਾਣਦੇ ਨੇ ਬੰਦੇ, ਵਪਾਰੀ ਨੇ।
ਦੁੱਧ ਥੋੜੀ ਜਾਂਦੀ ਆ ਜਿਹੜਾ ਚਲਾਂਗੇ।
ਕਿਤੇ ਨਹੀਂ ਜਾਂਦੇ, ਕਿਤੇ ਨਹੀਂ ਜਾਂਦੇ, ਨਹੀਂ ਖੜੇ ਨੇ।